ਰਾਸ਼ਨ ਹੋ ਗਿਆ, ਬਿਜਲੀ ਹੋ ਗਈ ਤੇ ਹੋਰ ਜਿਹੜੀਆਂ ਗਰੰਟੀਆਂ ਵੀ ਦਿੱਤੀਆਂ, ਮੈਨੂੰ ਲੱਗਦਾ ਵੀ ਹਜ਼ਾਰ ਹਜ਼ਾਰ ਰੁਪਏ ਦੀ ਵੀ ਵੇਟ ਹੋਣੀ ਬੀਬੀਆਂ ਨੂੰ, ਤੇ ਇਹ ਵੀ ਜਿਹੜੀ ਗਰੰਟੀ ਹੈ ਇੱਕ ਇੱਕ ਕਰਕੇ।
ਇੰਤਜ਼ਾਰ ਕਰ ਰਹੀ ਹੈ ਜੀ ਬਹੁਤ ਜ਼ਿਆਦਾ।
ਇੰਤਜ਼ਾਰ ਬਹੁਤ ਜ਼ਿਆਦਾ ਇਹ ਸਾਰੀਆਂ ਕੀ ਹੁੰਦਾ ਨਾ, ਅਹ ਮਾਤਾ ਜੀ, ਮੈਂ ਮੈਂ ਸਮਝ ਗਈ, ਨਾਲ ਹੀ ਲੈ ਕੇ ਆਏ।
ਬਹੁਤ ਕਰ ਰਹੀ ਹੈ। ਹਾਂ।
ਅੱਜੇ ਅੱਜੇ ਮਿਲ ਜਾਣ।
ਇਹ ਕੀ ਹੁੰਦਾ ਨਾ ਵੀ ਸਰਕਾਰ ਦਾ ਜਿਹੜਾ ਖਜ਼ਾਨਾ ਹੁੰਦਾ ਇਹ ਹੌਲੀ ਹੌਲੀ ਭਰਦਾ ਹੈ। ਦੋ ਸਾਲ ਹੋਏ ਨੇ ਬਿਜਲੀ ਮੁਫਤ ਕਰਤੀ। ਮੈਂ ਇੰਨਾ ਵਾਅਦਾ ਕਰਦੀ ਹਾਂ ਵੀ ਕੱਲੀ ਕੱਲੀ ਗਰੰਟੀ ਦੇ ਕੇ ਦੁਬਾਰੇ ਚੋਣਾਂ ਲੜਾਂਗੇ ਆਪਾਂ, ਐ ਨਹੀਂ ਲੜਦੇ। ਕੱਲੀ ਕੱਲੀ ਗਰੰਟੀ ਪੂਰੀ ਕਰਕੇ ਖਜ਼ਾਨਾ ਭਰ ਰਹੇ ਹਾਂ। ਜਿਹੜੀ ਲੁੱਟ ਖਸੁੱਟ ਹੋਈ ਸੀ, ਸਿਸਟਮ ਵਿਗੜਿਆ ਹੋਇਆ ਸੀ, ਗਲਤ ਆਦਤਾਂ ਥੱਲੇ ਅਫਸਰਾਂ ਨੂੰ ਪਈਆਂ ਹੋਈਆਂ ਸੀ ਬਾਪੂ ਜੀ।
ਕੋਈ ਹਲੇ ਟਾਈਮ।
ਹਾਂਜੀ, ਟਾਈਮ ਥੋੜਾ ਜਿਹਾ ਲੱਗ ਜਾਂਦਾ, ਪਰ ਇੱਕ ਇੱਕ ਕਰਕੇ ਦੇਖੋ, ਜੇ ਬਾਨਵੇਂ ਸੀਟਾਂ ਦੇ ਕੇ ਸਰਕਾਰ ਬਣਾਈ ਹੈ ਤਾਂ ਇਹ ਤੁਸੀਂ ਤੁਹਾਡੇ ਹੌਸਲੇ ਨਾਲ ਹੀ ਕੰਮ ਚੱਲ ਰਿਹਾ ਸਾਰਾ। ਇਮਾਨਦਾਰ ਸਰਕਾਰ ਹੈ। ਕੋਈ ਇੱਕ ਅਫਸਰ ਆਪਣੇ ਹਲਕੇ ਦਾ ਇਹ ਬਾਂਹ ਕੱਢ ਕੇ ਕਹਦੇ, ਕੋਈ ਇੱਕ ਸਰਪੰਚ ਇਹ ਕਹਿਣ ਨੂੰ ਦਮ ਚਾਹੀਦਾ ਜੀ, ਬਾਂਹ ਕੱਢ ਕੇ ਕਹਦੇ ਵੀ ਕਦੇ ਪਿੰਡਾਂ ਦੀਆਂ ਗ੍ਰਾਂਟਾਂ ਚੋਂ ਠਿਆਨੀ ਵੀ ਮੰਗੀ ਹੋਵੇ। ਨਾ ਮੰਗੀਏ, ਨਾ ਸਾਡਾ ਅਸੂਲ ਹੈ, ਨਾ ਹੀ ਮੰਗੀਏ। ਸਾਰਿਆਂ ਨੂੰ, ਸਰਪੰਚਾਂ ਨੂੰ, ਅਫਸਰਾਂ ਨੂੰ ਇਹ ਕਿਹਾ ਵੀ ਇਮਾਨਦਾਰੀ ਨਾਲ ਬਿਨਾਂ ਰਿਸ਼ਵਤਖੋਰੀ ਤੋਂ ਕੱਲਾ ਕੱਲਾ ਪੈਸਾ ਪਿੰਡਾਂ ਤੇ ਲਾਓ। ਅੱਗੇ ਕੀ ਹੁੰਦਾ ਸੀ ਵੀ ਪਹਿਲਾਂ ਐਮਐਲਏ ਮੰਗਦਾ ਵੀ ਜੇ ਦਸ ਲੱਖ ਪਿੰਡ ਨੂੰ ਗ੍ਰਾਂਟ ਗਈ ਹੈ, ਵਿੱਚੋਂ ਤਿੰਨ ਲੱਖ ਮੇਰਾ, ਤਿੰਨ ਲੱਖ ਉਹਦਾ, ਫਿਰ ਸਰਪੰਚ ਨੇ ਵੀ ਖਾਣਾ। ਉਹ ਕਹੂ ਜੇ ਤਿੰਨ ਲੱਖ ਉਹਨੇ ਖਾਧਾ ਤਾਂ ਦੋ ਲੱਖ ਮੈਂ ਵੀ ਨਹੀਂ ਛੱਡਦਾ, ਦੋ ਲੱਖ ਉਹ ਖਾਊ। ਫਿਰ ਜਿਹੜਾ ਸੈਕਟਰੀ ਹੈ, ਲੱਖ ਰੁਪਏ ਉਹ ਕਹੂਗਾ ਮੈਂ ਵੀ ਖਾਊ, ਪਿੰਡ ਦੇ ਹਿੱਸੇ ਕੀ ਆਉਂਦਾ? ਸੋ ਜਿੰਨੀ ਦੇਰ ਐਮਐਲਏ ਆਪਣਾ ਮੂੰਹ ਨਹੀਂ ਬੰਦ ਕਰਦਾ, ਥੱਲੇ ਸਿਸਟਮ ਜਿਹੜਾ ਹੈਗਾ ਉਹਨੂੰ ਵੀ ਮੂੰਹ ਪੈ ਜਾਂਦਾ ਵੀ ਜਦੋਂ ਉਹ ਚੋਰ ਅਸੀਂ ਵੀ ਚੋਰ ਆ। ਸੋ ਕੋਈ ਵੀ ਇੱਕ ਵੀ ਅਫਸਰ ਹਲਕੇ ਦਾ, ਮੈਂ ਇਹ ਦਾਅਵੇ ਨਾਲ ਕਹਿੰਦੀ ਆ ਵੀ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਅਸੀਂ ਕਦੇ ਪਿੰਡਾਂ ਦੀਆਂ ਗ੍ਰਾਂਟਾਂ ਚੋਂ, ਕੋਈ ਸੜਕਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ। ਮੈਂ ਹਮੇਸ਼ਾ ਇਹ ਕਿਹਾ ਵੀ ਵਧੀਆ ਕੁਆਲਿਟੀ ਦਾ ਸਮਾਨ ਲਾਓ। ਇਹ ਨਹੀਂ ਹੁੰਦਾ ਵੀ ਮਾੜੀ ਸੜਕ ਮਾੜੀ ਗਲੀ ਬਣਾ ਲਓ, ਗਲੀ ਗਲੀ ਪੱਟ ਲਈ ਤੇ ਗਲੀ ਬਣਾ ਲਈ, ਇਹੀ ਕੰਮ ਨਹੀਂ ਰਹਿਣਾ ਚਾਹੀਦਾ। ਕੰਮ ਆ ਜਿਹੜੇ ਇਹ ਵਧੀਆ ਤਰੀਕੇ ਨਾਲ ਹੋਣੇ ਚਾਹੀਦੇ ਆ। ਥੱਲੇ ਸਿਸਟਮ ਨੂੰ ਆਦਤਾਂ ਪੁਰਾਣੀਆਂ ਨੇ, ਇਹ ਹੌਲੀ ਹੌਲੀ ਜਾਂਦੀਆਂ ਇਹਨਾਂ ਚੋਂ। ਇੱਕਦਮ ਕੀ ਹੁੰਦਾ ਨਾ ਵੀ ਇਹਨਾਂ ਨੂੰ ਫਿਕਰ ਵੀ ਹੋ ਜਾਂਦੀ ਹੈ ਵੀ ਯਾਰ ਨਵੀਂ ਸਰਕਾਰ ਆ ਗਈ, ਖਾਣ ਹੀ ਨਹੀਂ ਦਿੰਦੀ। ਸੋ ਇਹ ਜਿਹੜੀ ਕੋਈ ਵੀ ਆਦਤ ਬੰਦੇ ਨੂੰ ਪਈ ਹੁੰਦੀ ਹੈ, ਇਹ ਹੌਲੀ ਹੌਲੀ ਇਹਨਾਂ ਚੋਂ ਨਿਕਲਦੀ ਹੈ। ਕਾਫੀ ਹੱਦ ਤੱਕ ਕੱਢਤੀਆਂ, ਕਾਫੀ ਕਮੀਆਂ ਹਲੇ ਰਹਿੰਦੀਆਂ ਨੇ ਜਿਹੜੀਆਂ ਤੁਹਾਡੇ ਦਿਮਾਗ 'ਚ ਹੋਣਗੀਆਂ। ਸੋ ਸਾਰੇ ਜਿਹੜੇ ਕੰਮ ਨੇ ਉਹ ਕਰ ਰਹੇ ਆ ਵਧੀਆ ਤਰੀਕੇ ਨਾਲ। ਤਹਿਸੀਲਾਂ ਦੇ ਜਿਹੜੇ ਹਾਲ ਨੇ ਬਦਲੇ ਨੇ, ਕੁਝ ਮੁਸ਼ਕਲਾਂ ਤੁਹਾਡੇ ਦਿਮਾਗ 'ਚ ਹੋਣਗੀਆਂ, ਇੱਕ ਇੱਕ ਕਰਕੇ ਜਿਹੜੀਆਂ ਸਾਰੀਆਂ ਸਮੱਸਿਆਵਾਂ ਦਾ ਉਹ ਹੱਲ ਆਪਾਂ ਕੱਢ ਲਾਂਗੇ। ਕੋਈ ਐਸੀ ਚੀਜ਼ ਨਹੀਂ ਹੈਗੀ ਜਿਹੜਾ ਬੰਦਾ ਕਰ ਨਹੀਂ ਸਕਦਾ ਜੇ ਇਰਾਦਾ ਹੋਵੇ। ਤੇ ਮੇਰੀ ਖੁਸ਼ੀ ਤੁਹਾਡੀ ਖੁਸ਼ੀ 'ਚ ਹੈ। ਮੇਰੀ ਇੱਛਾ ਵੀ ਕੋਈ ਸੜਕ ਨਾ ਰਵੇ, ਕੋਈ ਗਲੀ ਨਾ ਰਵੇ, ਖੇਡਾਂ ਦੇ ਮੈਦਾਨ ਵੀ ਪ੍ਰੋਪਰ ਬਣ ਜਾਣ, ਪਾਰਕ ਵੀ ਹੋਣ, ਸਾਰੇ ਕੰਮ ਫਤਿਹ ਹੋਣ, ਕੋਈ ਗਲੀਆਂ ਨਾਲੀਆਂ ਦੀ ਸਮੱਸਿਆ ਨਾ ਹੋਵੇ। ਕੱਚੇ ਘਰਾਂ ਦੀ ਸਮੱਸਿਆ ਵੀ ਪਿੰਡਾਂ 'ਚ ਹੈਗੀਆਂ ਨੇ। ਉਹ ਕੇਂਦਰ ਕੇਂਦਰ 'ਚੋਂ ਪੈਸਾ ਆਉਂਦਾ, ਕੇਂਦਰ ਨੂੰ ਵੀ ਆਪਣਾ ਹੀ ਪੈਸਾ ਜਿਹੜਾ ਪੰਜਾਬ ਦਿੰਦਾ ਉਹੀ ਵਾਪਸ ਦਿੰਦੇ ਨੇ ਉਹ। ਉਹ ਪੋਰਟਲ ਬੰਦ ਕੀਤਾ ਹੋਇਆ, ਉਹਦੇ 'ਚ ਅਸੀਂ ਸਾਰੀਆਂ ਐਪਲੀਕੇਸ਼ਨਾਂ ਕੱਚੇ ਘਰਾਂ ਦੀਆਂ ਵੀ ਪਾਈਆਂ ਹੋਈਆਂ। ਜਦੋਂ ਹੀ ਖੁੱਲਦਾ, ਜਿਹਦੇ ਜਿਹਦੇ ਫਾਰਮ ਗਏ ਹੋਏ ਨੇ ਉਹ ਸਾਰਿਆਂ ਦੇ ਉਹ ਵੀ ਪੈਸੇ ਆ ਜਾਣੇ ਆ। ਪਰ ਮੇਰੀ ਇਹ ਯਾਦ ਰੱਖਿਓ ਵੀ ਮੇਰੀ ਖੁਸ਼ੀ ਇਹੀ ਹੈ ਵੀ ਤੁਹਾਡਾ ਕੱਲਾ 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 ਕੰਮ ਹੋਇਆ ਹੋਵੇ ਤੇ ਮੇਰੇ ਸਿਰ ਕੋਈ ਲਾਂਭਾ ਨਾ ਹੋਵੇ। ਪਰ ਹੁਣ ਤੁਸੀਂ ਉੱਤੋਂ ਵਜ਼ੀਰ ਵੀ ਬਣਾਤਾ, ਮੰਤਰੀ ਵੀ ਬਣਾਤਾ, ਤੇ ਉਧਰ ਵੀ ਜਿਹੜਾ ਬੰਦੇ ਦਾ ਧਿਆਨ ਲੱਗਿਆ ਹੁੰਦਾ। ਹੁਣ ਮੇਰਾ ਪੂਰਾ ਧਿਆਨ ਇਕੱਲੇ ਹਲਕੇ ਤੇ ਹੈ, ਉਧਰ ਸਾਰੇ ਕੰਮ ਫਤਿਹ ਕਰਦੇ ਆ। ਤੁਹਾਡੇ ਆਸ਼ੀਰਵਾਦ ਨਾਲ ਵਿਦੇਸ਼ਾਂ ਦੀ ਧਰਤੀ ਤੇ ਬੈਸਟ ਟੂਰਿਜ਼ਮ ਮੰਤਰੀ ਦਾ ਅਵਾਰਡ ਮਿਲਿਆ ਕਿ ਟੂਰਿਜ਼ਮ ਮਹਿਕਮੇ 'ਚ ਵਧੀਆ ਕੰਮ ਹੋ ਰਹੇ ਨੇ। ਤੇ ਆਪਣੇ ਜਿਹੜਾ ਆਹ ਏਰੀਆ ਸਿਸਵਾਂ ਤੇ ਮਾਜਰੀ ਏਰੀਏ ਦੇ ਵਿੱਚ ਵੱਡੇ ਵੱਡੇ ਟੂਰਿਜ਼ਮ ਦੇ ਪ੍ਰੋਜੈਕਟ ਆ ਰਹੇ ਨੇ। ਇੱਥੋਂ ਦੀਆਂ ਜ਼ਮੀਨਾਂ ਦੇ ਭਾਅ ਦਸ ਗੁਣਾ ਵੱਧ ਜਾਣਗੇ ਜਿੱਦਣ ਉਹ ਪ੍ਰੋਜੈਕਟ ਲਾ ਕੇ, ਨਾਲੇ ਰੋਜ਼ਗਾਰ ਮਿਲੂਗਾ ਤੇ ਨਾਲੇ ਏਰੀਏ ਦੇ ਹਾਲਾਤ, ਸੜਕਾਂ, ਆਪਣੇ ਆਪ ਹੀ ਇਨਫਰਾਸਟ੍ਰਕਚਰ ਆ ਜਿਹੜਾ ਢਾਂਚਾ ਉਹ ਮਜ਼ਬੂਤ ਹੋਊਗਾ। ਸੋ ਮੈਂ ਟੂਰਿਜ਼ਮ ਮੰਤਰੀ ਹਾਂ ਜੀ, ਉਦਯੋਗ ਵੀ ਮੇਰੇ ਕੋਲੇ ਹੈ ਤੇ ਮੇਰੀ ਪੂਰੀ ਇਹ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਜਿਹੜੀਆਂ ਚੀਜ਼ਾਂ ਨੇ ਉਹ ਮੇਰੇ ਹਲਕੇ 'ਚ ਵੀ ਲਿਆਂਦੀਆਂ ਜਾਣ, ਕਿਉਂਕਿ ਖੂਬਸੂਰਤ ਏਰੀਆ, ਇੰਨਾ ਸੋਹਣਾ ਏਰੀਆ ਪੰਜਾਬ 'ਚ ਕਿਤੇ ਹੈ ਨਹੀਂ। ਜਿੰਨੀ ਖੂਬਸੂਰਤੀ, ਹਰਿਆਲੀ, ਪਹਾੜ, ਛੋਟੇ ਛੋਟੇ ਡੈਮ ਇੱਥੇ ਬਣੇ ਹੋਏ ਨੇ, ਝੀਲਾਂ ਨੇ, ਤੇ ਇਹ ਖੂਬਸੂਰਤ ਏਰੀਆ ਪੰਜਾਬ ਦਾ ਜਿਹੜਾ ਪਿਛਲੀ ਸਿਆਸਤਾਂ ਦੇ ਵਿੱਚ ਅਣਗੌਲਿਆ ਗਿਆ ਸੀ। ਪਰ ਮੇਰੇ ਇਹ ਪੂਰੇ ਸਾਡੇ ਪਾਲਿਸੀ ਦੇ ਵਿੱਚ ਇਹ ਏਰੀਆ ਮੈਂ ਅਪਗ੍ਰੇਡ ਕਰਵਾਇਆ ਕਿ ਜਦੋਂ ਕੋਈ ਪੈਸਾ ਲਾਉਣ ਇੱਥੇ ਆਉਂਦਾ ਤੇ ਉਹਨੂੰ ਰਿਕਮੈਂਡ ਕੀਤਾ ਜਾਂਦਾ ਵੀ ਉਹਨੇ ਇਹ ਏਰੀਏ ਨੂੰ ਕੰਸੀਡਰ ਕਰਨਾ ਵੀ ਇਸ ਏਰੀਏ 'ਚ ਆ ਕੇ ਅਸੀਂ ਪ੍ਰੋਜੈਕਟ ਲਾਉਣੇ ਆ। ਇੱਥੇ ਨਾਲ ਮੀਆਂਪੁਰ ਚੰਗਰ ਪਿੰਡ ਹੈ ਜੀ, ਸਾਊਥ ਦੀ ਬਹੁਤ ਵੱਡੀ ਏਜੰਸੀ ਉੱਥੇ ਬਹੁਤ ਵੱਡਾ ਅਮਿਊਜ਼ਮੈਂਟ ਪਾਰਕ ਲੈ ਕੇ ਆ ਰਹੀ ਹੈ। ਤੁਹਾਨੂੰ ਤਾਂ ਇਸ ਗੱਲ ਦੀ ਜਾਣਕਾਰੀ ਹੋਣੀ। ਇੱਕ ਅੰਮ੍ਰਿਤਸਰ ਲੱਗ ਰਿਹਾ, ਇੱਕ ਆਪਣੇ ਹਲਕੇ 'ਚ ਲੱਗ ਰਿਹਾ। ਘੱਟੋ ਘੱਟ ਉਹ ਚਾਰ ਸੌ ਕਰੋੜ ਦਾ ਪ੍ਰੋਜੈਕਟ ਹੈ ਜੀ। ਉਹਦੇ ਨਾਲ ਰੋਜ਼ਗਾਰ, ਸੜਕਾਂ ਪੱਕੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜਾ ਆਪਣੇ ਪੂਰੇ ਏਰੀਏ ਨੂੰ ਪ੍ਰਫੁੱਲਤ ਕਰੂਗਾ ਤੇ ਰੋਜ਼ਗਾਰ ਦੇ ਜਿਹੜੇ ਸਾਧਨ ਖੁੱਲਣਗੇ। ਤੇ ਜਿਹੜਾ ਸਿਸਵਾਂ ਡੈਮ ਹੈ, ਇਹਦੇ ਤੇ ਅਸੀਂ ਐਡਵੈਂਚਰ ਸਪੋਰਟਸ ਲੈ ਕੇ ਆ ਰਹੇ ਹਾਂ। ਨੈਸ਼ਨਲ ਫੈਡਰੇਸ਼ਨ ਜਿਹੜੀ ਆ ਕੇ ਇੱਥੇ ਉਹਦੇ ਨਾਲ ਟਾਈ ਅਪ ਕੀਤਾ। ਇੱਥੇ ਅਤੀ ਆਧੁਨਿਕ ਜਿਹੜੀਆਂ ਖੇਡਾਂ ਨੇ, ਸਪੋਰਟਸ ਨੇ, ਉਹ ਝੀਲ ਨੂੰ ਪੂਰੇ ਦਾ ਪੂਰਾ ਅਸੀਂ ਡਿਵੈਲਪ ਕਰ ਰਹੇ ਹਾਂ। ਉਹਦੇ ਨਾਲ ਵੀ ਜਿਹੜਾ ਆਪਣਾ ਏਰੀਆ ਇਹ ਪ੍ਰਫੁੱਲਤ ਹੋਊਗਾ। ਟੂਰਿਜ਼ਮ ਸਪੌਟ ਬਣਾਇਆ ਜਾ ਰਿਹਾ ਹੈ। ਥੋੜਾ ਬਹੁਤ ਤਾਂ ਉੱਥੇ ਹੈਗਾ, ਪਰ ਅਸੀਂ ਉਹਨੂੰ ਪੂਰੇ ਦਾ ਪੂਰਾ ਐਕਟੀਵੇਟ ਕਰ ਰਹੇ ਹਾਂ। ਸੋ ਮੈਂ ਤੁਹਾਡੇ ਦਿਲਾਂ ਦੀਆਂ ਜਾਣਦੀ ਹਾਂ, ਮਾਵਾਂ ਬੈਠੀਆਂ ਨੇ ਮੇਰੀਆਂ, ਉਹਨਾਂ ਦੇ ਦਿਮਾਗ 'ਚ ਬਹੁਤ ਸਾਰੀਆਂ ਗੱਲਾਂ ਨੇ। ਕੋਈ ਨਾ ਕੋਈ ਗਲੀ ਵੀ ਰਹਿੰਦੀ ਹੋਣੀ ਹਲੇ, ਬਹੁਤ ਸਾਰੀਆਂ ਗਲੀਆਂ ਕਰ ਵੀ ਦਿੱਤੀਆਂ। ਕਿਤੇ ਕੋਈ ਪਾਣੀ ਦੀ ਸਮੱਸਿਆ ਪਿੰਡ 'ਚ ਤਾਂ ਨਹੀਂ ਹੈਗੀ ਹੋਰ?
ਹੈਗੀ ਹੈ ਜੀ।
ਪਾਣੀ ਦੀ ਹੈਗੀ ਹੈ। ਇੱਕ ਤੇ ਬੋਰ ਕੀਤਾ, ਹੋਰ ਵੀ ਬੋਰ ਦੀ ਲੋੜ ਹੈ?
ਇੱਕ ਮੈਂ
ਬਹੁਤ ਹੀ ਪਾਣੀ ਫੁੱਲ ਹੈ, ਪਾਣੀ ਫੁੱਲ
ਫੁੱਲ ਹੈ।
ਮੈਡਮ ਹੁਣ ਮੈਂ ਤੁਹਾਨੂੰ ਯਾਦ ਕਰਾ, ਇੱਕ ਮੈਂ ਤੁਹਾਨੂੰ ਯਾਦ ਕਰਾ।
ਲਾਈਨਾਂ ਬਹੁਤ ਸੁੱਕੀ ਹੈ ਜੀ, ਕਿਉਂ ਇਹ ਕਿਆ ਵਜ੍ਹਾ ਜੀ?
ਨਹੀਂ ਨਹੀਂ, ਮੁਸ਼ਕਲਾਂ ਦੱਸਣੀਆਂ ਨੇ ਤੁਸੀਂ, ਕਿਉਂ ਨਹੀਂ ਦੱਸਣੀਆਂ? ਸਾਰੀਆਂ ਤੁਹਾਡੀਆਂ ਮੁਸ਼ਕਲਾਂ ਦੱਸੋਗੇ, ਨਾਲ ਦੀ ਨਾਲ ਨੋਟ ਕਰੀ ਜਾਇਓ।
ਹੱਲ ਹੋਊਗਾ ਜੀ, ਬਿਲਕੁਲ ਹੱਲ ਕਰਿਓ ਸਾਡਾ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਦੇਖੋ ਜੇ ਮੁਸ਼ਕਲਾਂ ਦੱਸੋਗੇ, ਪ੍ਰਧਾਨ ਸਾਹਿਬ, ਜੇ ਮੁਸ਼ਕਲ ਦੱਸੋਗੇ ਤਾਂ ਹੀ ਹੱਲ ਤਾਂ ਹੀ ਹੱਲ ਹੋਊ।
ਕਿਉਂ ਫੁੱਟਦੀ ਹੈ ਇਹ, ਕਿਆ ਵਜ੍ਹਾ? ਤਾਂ ਹੀ ਹੱਲ ਹੋਊਗਾ।
ਹਾਂ, ਜੇ ਕੋਈ ਮੁਸ਼ਕਲ ਦੇਖੋ, ਜੇ ਮੈਂ ਸੌ ਚੋਂ ਤੀਹ ਵੀ ਕਰਤੀਆਂ ਦੋ ਸਾਲਾਂ 'ਚ, ਤੇ ਮੈਨੂੰ ਇਹ ਲੱਗਦਾ ਵੀ ਚਲੋ ਸ਼ੁਰੂਆਤ ਹੋ ਗਈ ਹੈ, ਬਾਕੀ ਮੁਸ਼ਕਲਾਂ ਹੌਲੀ ਹੌਲੀ ਬਾਕੀ ਵੀ ਹੱਲ ਕਰ ਦਵਾਂਗੇ। ਮੇਰੀ ਪੂਰੀ ਨਿਗਾਹ ਅਪਡੇਟ ਆਉਂਦੀ ਰਹਿੰਦੀ ਹੈ। ਤੁਹਾਡੇ ਨੌਜਵਾਨ ਲਖਵੀਰ ਸਿੰਘ ਹੈ ਵੀ ਦਾ ਆਪਣਾ ਨਾਮ, ਇਹ ਆਉਂਦੇ ਰਹਿੰਦੇ ਮੇਰੇ ਕੋਲ ਤੁਹਾਡੀਆਂ ਸਮੱਸਿਆਵਾਂ ਲੈ ਕੇ। ਮੇਰੇ ਖਿਆਲ 'ਚ ਇਹਨਾਂ ਦਾ ਹਫ਼ਤੇ 'ਚ ਇੱਕ ਅੱਧਾ ਗੇੜਾ ਰਹਿੰਦਾ ਹੀ ਹੈ ਕਿ ਆਹ ਪਿੰਡ ਦੀਆਂ ਸਮੱਸਿਆਵਾਂ ਨੇ, ਬਾਕੀ ਕੰਮ ਵੀ ਜਿਹੜੇ ਇਹ ਇਹਨਾਂ ਨੇ ਪਵਾਏ ਨੇ।